Субтитры сделал DimaTorzok

रेडी फायर हजार नीचे ਜੰਮੂ ਕਸ਼ਮੀਰ ਦੇ ਗਲਮਰਗ ਵਿਖੇ ਡਿਊਟੀ ਦੌਰਾਨ ਸ਼ਹੀਦ ਹੋਏ ਫੌਜੀ ਗੁਰਪ੍ਰੀਤ ਸਿੰਘ ਦੀ ਅਮਰਿੱਤਕ ਦੇ ਪਿੰਡ ਖਾਦਰਪੈਣੀ ਪੁੱਜੀ ਪਿੰਡ ਪੁੱਜਣ ਤੋਂ ਬਾਅਦ ਪੂਰੇ ਇਲਾਕੇ ਵਿੱਚ ਸੋਗਮਈ ਮਾਹੌਲ ਹੈ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਲਈ ਡਿਪਟੀ ਕਮਿਸ਼ਨਰ ਬਰਦਾਸਪੁਰ ਰਮਨਸ਼ੂ ਅਗਰਵਾਲ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਤਾਲੀਵਾਲ ਹੋਰ ਪ੍ਰਸ਼ਾਸਨਿਕ ਅਧਿਕਾਰੀ ਅਤੇ ਫੌਜੀ ਅਧਿਕਾਰੀ ਪਹੁੰਚੇ ਇਸ ਮੌਕੇ ਸ਼ਹੀਦ ਦੇ ਪਿਤਾ ਸਰਦਾਰ ਨਰਿੰਦਰ ਸਿੰਘ ਨੇ ਦੁਖੀ ਹਿਰਦੇ ਨਾਲ ਆਪਣੇ ਸ਼ਹੀਦ ਪੁੱਤਰ ਦੀ ਚਿਤਾ ਨੂੰ ਅਗਨਪੇਟ ਕੀਤਾ ਸ਼ਹੀਦ ਦੀ ਮਾਤਾ ਲਖਵਿੰਦਰ ਕੌਰ ਨੇ ਦੱਸਿਆ ਕਿ 24 ਸਾਲਾ ਗੁਰਪ੍ਰੀਤ 25 ਅਗਸਤ ਨੂੰ ਛੁੱਟੀ ਖਤਮ ਹੋਣ ਤੋਂ ਬਾਅਦ ਡਿਊਟੀ ਤੇ ਵਾਪਸ ਪਰਤਿਆ ਸੀ ਛੁੱਟੀ ਦੌਰਾਨ ਉਸ ਦੀ ਮੰਗਣੀ ਹੋ ਗਈ ਸੀ ਅਤੇ ਕਹਿੰਦਾ ਸੀ ਕਿ ਮਾਰਚ-ਅਪ੍ਰੈਲ ਮੌੜ ਆਏਗਾ ਅਤੇ ਆਪਣਾ ਵਿਆਹ ਕਰਵਾ ਲਏਗਾ ਪਰ ਸ਼ਹੀਦ ਦੀ ਖਬਰ ਹੁਣ ਸੁਣਨ ਤੋਂ ਬਾਅਦ ਉਹਨਾਂ ਦੇ ਸੁਪਨੇ ਪਾਲੇ ਸਾਰੇ ਚੱਕਨਾਚੂਰ ਹੋ ਗਏ ਤੁਸੀਂ ਵੀ ਦੇਖੋ ਇਹ ਤਸਵੀਰਾਂ ਜਿਵੇਂ ਨਮ ਅੱਖਾਂ ਨਾਲ ਉਸ ਨੂੰ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ ਬਨੇਰੋ ਸਾਡੇ ਨਾਲ ਦਿਖਦੇ ਰੋ ਸਾਡਾ ਚੈਨਲ ਗੁਰਦਾਸਪੁਰ ਤੋਂ ਲਵ ਪ੍ਰੇਮ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਮੰਮਾ ਨੇ ਆਪਣੇ ਪੁੱਤਰ ਛੀਦ ਨੂੰ ਫੋਨ ਤੇ ਗੱਲ ਹੋਈ ਸੀ 7 ਤਰੀਕ ਦੀ ਕੀ ਕਹਿੰਦਾ ਸੀ ਕਹਿੰਦਾ ਮੈਂ ਫਰਵਰੀ ਨੂੰ ਆਣਾ ਮੈਂ ਕਿਹਾ ਨਹੀਂ ਆ ਜਾ ਵਿਆਹ ਹੀ ਹਾਡੇ ਆ ਜਾ 7 11 ਦਾ ਵਿਆਹ ਹੀ ਤੇ ਆ ਜਾ ਅੰਦਰ ਨਹੀਂ ਮੰਮੀ ਮੈਂ ਫਰਵਰੀ ਚ ਛੁੱਟੀ ਆਉਣਾ ਹੈ ਉਹਦਾ ਵਿਆਹ ਦੀ ਸਫਲ ਵੀ ਸੰਜੋਇਆ ਰਿਹਾ ਸੀ ਵਿਆਹ ਠਾ ਕਲਵਾ ਕੇ ਗਿਆ 25 ਅਗਸਤ ਨੂੰ ਗਿਆ ਸੀ ਮਾਰਚ ਅਪ੍ਰੈਲ ਦਾ ਵਿਆਹ ਦੀ ਪ੍ਰੈ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੀ ਹਾਂ ਪਰ ਹੁਣ ਛੀਦੋਂ ਹੁਣ ਕਰਕੇ ਨਹੀਂ ਕਰ ਸਕਦੇ ਕੀ ਕਰਜੋ ਸਦ ਅਸੀਂ ਬੜਿਆ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ ਗਰਦਾਸਪੁਰ ਜ਼ਿਲ੍ਹੇ ਦੇ ਕਨੂਆਨ ਬਲਾਕ ਦਾ ਪਿੰਡ ਪੈਣੀ ਖਾਦਰ ਜਿਹਦਾ 23 ਸਾਲਾਂ ਸਾਡਾ ਫੌਜੀ ਸੈਨਿਕ ਗੋਪੀ ਸਿੰਘ ਸ਼ਹੀਦ ਹੋ ਗਿਆ ਉਹਦਾ ਸੰਸਕਾਰ ਕੀਤਾ ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ ਬਹੁਤ ਬਹੁਤ ਵੱਡੇ ਬੰਦੇ ਆ ਆਪਣੇ ਅਥੀ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ ਉਹਦੇ ਪਿੰਡ ਜਿਹੜਾ ਮੈਂ ਤਾਂ ਅੱਜ ਸੁਣ ਕੇ ਧੰਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ ਉਹ ਦੇਸ਼ ਦੀ ਸਰਦਾਰਦ ਉੱਤੇ ਖੜੇ ਆ 1000 ਦੇ ਕਰੀਬ ਆਬਾਦੀ ਆ ਇਸ ਪਿੰਡ ਦੀ ਤੇ ਸਮਝ ਲਓ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਆ ਇਸ ਪਿੰਡ ਦੀ ਬਹੁਤ ਮਤਲਬ ਕੰਟਰੀਬਿਊਸ਼ਨ ਆ ਦੇਸ਼ ਦੀ ਸੱਖਾ ਦੇ ਵਾਸਤੇ ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਸ਼ਹੀਦ ਨੂੰ ਮੋਢਾ ਦੇ ਕੇ ਹੁਣ ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਹੀ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ ਔਰ ਜਿਹੜਾ ਪਹਿਲੇ ਸ਼ਹੀਦ ਸਜਿੰਦਰ ਸਿੰਘ ਜਿਹੜਾ 2003 ਦੇ ਸ਼ਹੀਦ ਹੋਏ ਸੀਗਾ ਇਹ ਦੂਜਾ ਸ਼ਹੀਦ ਇਸ ਪਿੰਡ ਦਾ ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁੜੇ ਦੇਖ ਕੇ ਜਾਂਦੇ ਆ ਸਕੂਲ ਦੇਖ ਕੇ ਵਿਡਿਓ ਦਾ ਕੋ ਕਮ ਹੋਣਾ ਲਾ ਉਹਨੂੰ ਵੀ ਠੀਕ ਕਰਾਂਗੇ ਉਹਦੇ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ ਜਦੋਂ ਫੌਜ ਵੱਲੋਂ ਸਾਦੇ ਪੇਪਰ ਆ ਜਾਣਗੇ ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪੋਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਉਹਨਾਂ ਦੀ ਮਦਦ ਕਰਨ ਵਾਸਤੇ ਤੇ ਜਦਨ ਇਹਨਾਂ ਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਿਵਾਰ ਦੀ ਜਿਹੜੀ ਹੈ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਕਿ ਇਹਨਾਂ ਨੂੰ ਅਸੀਂ ਦੇਣਾ। ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ ਪਰਿਵਾਰ ਦੇ ਵੱਲੋਂ ਮੰਗੀ। ਸਰਕਾਰੀ ਸਹੂਲਤਾਂ ਦੀ ਆ। ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ ਕੋਈ ਨਹੀਂ ਉਹ ਵੀ ਕਰਾਂਗੇ ਅਸੀਂ। ਹਾਂ ਅਸੀਂ ਉਹ ਵੀ ਕਰਾਂਗੇ ਜਿਹੜਾ ਇਹਨਾਂ ਨੂੰ ਸਰਕਾਰ ਵੱਲੋਂ مالی ਮਦਦ ਹੋਵੇ ਵੀ ਪਿੰਡ ਦੀ ਜਿਹੜੀ ਕਮੇਟੀ ਉਹ ਸਾਰੀਆਂ ਕਰਾਂਗੇ। ਸਰਕਾਰ ਸਰਕਾਰ ਵੱਲੋਂ ਵੀ ਤੁਹਾਨੂੰ مالی ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਵੱਲੋਂ। ਦੇਖੋ ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ ਆਹ ਉਹ ਜਿਹੜੀ ਰੋਜ਼ ਹੀ ਬੰਸਪ ਕਰਦੇ ਆ ਬਸ ਉਹ ਮੈਂ ਤਾਂ ਮਤਲਬ ਮੂੰਹ ਨਹੀਂ ਇਹ ਕਹਿ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਨਹੀਂ ਆਏ। ਪੋਇਦੇ ਜਦੋਂ ਪੇਪਰ ਆ ਗਏ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ ਸੀਐਮ ਸਾਹਿਬ ਨੇ ਆਪ ਹੀ ਆ ਜਾਣਾ ਸੀ ਸੀਐਮ ਸਾਹਿਬ ਤਾਂ ਇਹਨਾਂ ਸ਼ਹੀਦਾਂ ਦੇ ਨਾਲ ਬਹੁਤ ਪਿਆਰ ਕਰਦੇ ਹੁੰਦੇ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਚੈੱਕ ਭੇਜ ਦੇਣਾ ਤੁਸੀਂ ਇੱਕ ਬਤਾਓ ਅੱਜ ਜੀ ਪੈਣੀ ਸਦਰ ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀਂ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਪੈਣੀ ਕਦਰ ਦੇ ਵਿੱਚ ਬਹੁਤ 150 ਤੋਂ ਵੱਧ ਜਿਹੜੇ ਆ ਪਰਿਵਾਰ ਜਿਹੜੇ ਆ ਸੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਇੱਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਤੇ ਮਾਨਯੋਗ ਮੰਤਰੀ ਜੀ ਨੇ ਇਹ ਅਨਾਉਂਸ ਵੀ ਕੀਤਾ ਹੈ ਕਿ ਸ਼ਹੀਦ ਦੇ ਨਾਂ ਤੇ ਇੱਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ ਅਸੀਂ ਤੁਰੰਤ ਉਸ ਤੇ ਕਾਰਵਾਈ ਕਰਾਵਾਂਗੇ ਇਸ ਦੇ ਨਾਲ ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ ਸਾਨੂੰ ਸਕੂਲ ਵਾਲੇ ਦੱਸਿਆ ਹੈਗਾ ਇਹ ਬਹੁਤ ਛੋਟੀ ਛੋਟੀ ਗੱਲਾਂ ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ ਬਟ ਅਸੀਂ ਇਹੀ ਚਾਹੁੰਦੇ ਆ ਮੈਂ ਤੇ ਐਸਐਸਪੀ ਸਾਹਿਬ ਇੱਥੇ ਖੜੇ ਆ ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ ਇਹਦਾ ਜਿਹੜਾ ਵਿਕਾਸ ਹੋਵੇ ਇੱਥੇ ਦੀ ਜਿਹੜੀ ਯੁਵਾ ਪੀੜੀ ਆ ਉਹ ਇਨਸਪਾਇਰ ਹੋਵੇ ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਆ ਤੁਸੀਂ ਦੇਖੋ ਇਨੀ ਠੰਡ ਚ ਖੜਾ ਹੋਣਾ ਮੁਸ਼ਕਿਲ ਆ ਤੇ ਸਾਡਾ ਸ਼ਹੀਦ ਗੁਲਮਰਗ ਚ ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ ਸੋ ਜਿੰਨੇ ਵੀ ਬੱਚੇ ਆ ਜਿਹੜੀ ਸਾਡੀ ਯੁਵਾ ਪੀੜੀ ਆ ਭਵਿੱਖ ਹੈ ਸਾਡਾ ਉਹ ਸਤੋ ਇਨਸਪਾਇਰ ਹੋਵੇ ਸਾਡੇ ਦੇਸ਼ ਦੇ ਖਾਤੇ ਕੁਝ ਵੀ ਅਸੀਂ ਆਪਣੀ ਸੇਵਾ ਕਰ ਸਕੀਏ ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇਨਸਪੀਰੇਸ਼ਨ ਹੈ ਤੇ ਅਸੀਂ ਚਾਹਵਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਹੈ ਉਹ ਮਿਟੋ ਹੋਵੇ ਤੇ ਆਉਣ ਵਾਲੀ ਪੀੜ੍ਹੀਆਂ ਲਈ ਗੁਰਪ੍ਰੀਤ ਸਿੰਘ ਜੀ ਨੂੰ ਯਾਦ ਰੱਖੋ ਧੰਨਵਾਦ ਸਰ ਅੱਜ ਤੁਸੀਂ ਵੀ ਬੰਤਿਓ ਮਾਤਾ ਜੀ ਨੂੰ ਹੌਸਲਾ ਦਿੱਤਾ ਹੈ ਕਿਹਾ ਗਿਆ ਬਹੁਤ ਬਹੁਤ ਸ਼ਕਤੀ ਪਰਿਵਾਰ ਦੇ ਨਾਲ ਅੱਜ ਅਸੀਂ ਸਾਰੇ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਸੀ ਆਏ ਹਨ ਮੁਲਕ ਸਾਂਝਾ ਕਰਨ ਆਏ ਹਨ ਪਰਿਵਾਰ ਦੇ ਨਾਲ ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ ਉਹਨਾਂ ਨੂੰ ਮੈਂ ਇਹੀ ਦੱਸਿਆ ਕਿ ਸ਼ਹੀਦ ਕੱਲਾ ਪਰਿਵਾਰ ਦਾ ਨਹੀਂ ਹੁੰਦਾ ਉਹ ਪੂਰੇ ਦੇਸ਼ ਦਾ ਹੁੰਦਾ ਉਹ ਸਾਡੇ ਸਾਰਿਆਂ ਦੇ ਲਈ ਹੁੰਦਾ ਅਸੀਂ ਵੀ ਉਹਨਾਂ ਹੀ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ ਕੋਈ ਵੀ ਚੀਜ਼ ਦੀ ਲੋੜ ਹੈਗੇ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਸਾਡਾ ਫਰਜ਼ ਵੀ ਬਣਦਾ ਹੈ ਤੇ ਅੱਜ ਕਾਫੀ ਇਹ ਦੁੱਖ ਭਰਾ ਮੋਹਾਲਾ ਕੇ ਲਈ ਅਨਫੋਰਚੂਨੇਟ ਹੈ ਬਟ ਨਾਲ ਹੀ ਇੱਕ ਸ਼ਹੀਦ ਜਿਹੜਾ ਹੈ ਉਹ ਆਪਣੇ ਨਾਲ ਪੂਰੇ ਦੇਸ਼ ਨੂੰ ਪੂਰੇ ਆਪਣੇ ਪਿੰਡ ਨੂੰ ਇਨਸਪਾਇਰ ਕਰਕੇ ਜਾਂਦਾ ਹੈ ਸੋ ਉਹ ਅਸੀਂ ਯੁਵਾ ਪੀੜੀ ਜਿਹੜੀ ਹੈ ਨਵੀਂ ਰਿਕਵੈਸਟ ਕਰਦੇ ਆ ਕਿ ਵੀ ਉਹ ਫੌਜ ਆਰਮੀ ਇਹ اور ਬਾਕੀ ਜਿਹੜੀ ਸਰਵਿਸ ਹੈ ਉਹਦੇ ਵਿੱਚ ਆਣ ਤੇ ਇਦਾਂ ਹੀ ਇਸ ਐਗਜ਼ਾਮਪਲ ਨੂੰ ਫੋਲੋ ਕਰਾਂਗੇ